ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਗਸਤ 1638 ਅਕਾਲ ਚਲਾਣਾ ਭਾਈ ਬਿਧੀ ਚੰਦ ਛੀਨਾ ਜੀ। ਆਪ ਜੀ ਦਾ ਜਨਮ ਆਪਣੇ ਨਾਨਕੇ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਮੌਜੂਦਾ ਜ਼ਿਲ੍ਹਾ ਤਰਨਤਾਰਨ ਵਿਖੇ 1579 ਈਸਵੀ, ਯਾਨੀ ਕਿ 13 ਵਿਸਾਖ 1636 ਬਿਕਰਮੀ ਨੂੰ ਛੀਨਾ ਗੋਤ ਦੇ ਜੱਟ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ। ਆਪ ਜੀ ਦੇ ਦਾਦਾ ਭਿੱਖੀ ਛੀਨਾ ਤੇ ਪਿਤਾ ਵਸਨ ਛੀਨਾ ਪਿੰਡ ਸੁਰ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਮੌਜੂਦਾ ਜ਼ਿਲ੍ਹਾ ਤਰਨਤਾਰਨ ਦੇ ਵਸਨੀਕ ਸਨ। ਬਾਬਾ ਬਿਧੀ ਚੰਦ ਛੀਨਾ ਜੀ ਇੱਕ ਚੰਗੇ ਕਦਾਵਰ ਅਤੇ ਸੂਰਬੀਰ ਯੋਧੇ ਸਨ। ਧਾੜਵੀਆਂ ਦੀ ਸੰਗਤ ਕਰਕੇ ਆਪ ਨੇ ਡਾਕੇ ਮਾਰਨੇ ਆਪਣੇ ਜੀਵਨ ਦਾ ਸ਼ੁਗਲ ਬਣਾਇਆ ਹੋਇਆ ਸੀ। ਇੱਕ ਵਾਰ ਚੋਹਲਾ ਪਿੰਡ ਦੇ ਨਿਵਾਸੀ ਭਾਈ ਅਦਲੀ ਜੀ, ਜਿਨ੍ਹਾਂ ਦਾ ਪਿੰਡ ਗਰਚਾ, ਜ਼ਿਲ੍ਹਾ ਨਵਾਂਸ਼ਹਿਰ ਵਿਖੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਹ ਆਪ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਰਨ ਵਿੱਚ ਲੈ ਆਏ। ਬਾਬਾ ਬਿਧੀ ਚੰਦ ਛੀਨਾ ਜੀ ਗੁਰੂ ਜੀ ਤੋਂ ਪਿਛਲੇ ਕਰਮਾਂ ਦੀਆਂ ਭੁੱਲਾਂ ਬਖਸ਼ਵਾਉਂਦੇ ਹੋਏ ਉਹਨਾਂ ਦੀ ਸੇਵਾ ਵਿੱਚ ਹੀ ਰਹਿਣ ਲੱਗ ਪਏ। ਜਦੋਂ ਗੁਰੂ ਅਰਜਨ ਸਾਹਿਬ ਜੀ ਲਾਹੌਰ ਗਏ ਤਾਂ ਉਹਨਾਂ ਦੇ ਨਾਲ ਗਏ ਸਿੱਖਾਂ ਵਿੱਚ ਆਪ ਵੀ ਸ਼ਾਮਲ ਸਨ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਆਪ ਜੀ ਨੇ ਮਾਝੇ ਦੇ ਪਿੰਡਾਂ ਵਿੱਚ ਫਿਰ-ਫਿਰ ਕੇ ਸਿੱਖਾਂ ਦਾ ਉਤਸ਼ਾਹ ਵਧਾਇਆ। ਗੁਰੂ ਘਰ ਵਿੱਚ ਲੰਗਰ ਦੀ ਸੇਵਾ ਕਰਨੀ, ਗੁਰੂ ਜੀ ਦੀ ਹਜ਼ੂਰੀ ਵਿੱਚ ਤਤਪਰ ਰਹਿਣਾ, ਸਿੱਖਾਂ ਨੂੰ ਸ਼ਸਤਰ ਚਲਾਉਣ ਵਿੱਚ ਨਿਪੁੰਨ ਕਰਨਾ ਆਪ ਜੀ ਦੇ ਪ੍ਰਮੁੱਖ ਰੁਝੇਵਿਆਂ ਵਿੱਚੋਂ ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਜਥੇਬੰਦ ਹੋਣ ਲਈ ਆਦੇਸ਼ ਦਿੱਤੇ ਅਤੇ ਜਵਾਨੀ ਦੀ ਮੰਗ ਕੀਤੀ ਤਾਂ ਆਪ 52 ਜੱਟ ਸਿੱਖ ਨੌਜਵਾਨਾਂ ਅਤੇ ਦੋ ਢਾਡੀਆਂ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਗੁਰੂ ਜੀ ਤੇ ਸਿੱਖੀ ਲਈ ਜਾਨਾਂ ਵਾਰਨ ਵਾਲੇ ਸਿੱਖਾਂ ਦੀ ਗਿਣਤੀ ਜਦੋਂ ਬਹੁਤ ਵੱਧ ਗਈ ਤਾਂ ਜਥੇ ਬਣਾਉਣ ਦੀ ਵਿਉਂਤ ਸਾਧੀ ਗਈ। ਉਹਨਾਂ ਜਥਿਆਂ ਦੇ ਜਥੇਦਾਰ ਭਾਈ ਬਿਧੀ ਚੰਦ ਛੀਨਾ ਜੀ ਨੂੰ ਥਾਪਿਆ ਗਿਆ। ਆਪ ਜੀ ਨੂੰ ਪਹਿਲੇ ਜਥੇਦਾਰ ਹੋਣ ਦਾ ਵੀ ਸੁਭਾਗ ਮਿਲਿਆ। ਆਪ ਜੀ ਦੀ ਅਗਵਾਈ ਵਿੱਚ ਜਥੇ ਦੀ ਜ਼ਿੰਮੇਵਾਰੀ ਸੀ ਵੈਰੀਆਂ ਨੂੰ ਗੁਰੀਲਾ ਜੰਗ ਰਾਹੀਂ ਹਰਾਉਣਾ। ਬਾਬਾ ਬਿਧੀ ਚੰਦ ਛੀਨਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਲੜੀਆਂ ਸਾਰੀਆਂ ਜੰਗਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਆਪਣੀ ਬਹਾਦਰੀ ਦੀ ਛਾਪ ਛੱਡੀ। ਭਾਈ ਬਿਧੀ ਚੰਦ ਛੀਨਾ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਘਟਨਾ ਵਿਸ਼ੇਸ਼ ਹੈ। ਸਿੱਖ ਇਤਿਹਾਸ ਅਨੁਸਾਰ ਅਤੇ ਮੋਹਸਿਨ ਫਾਨੀ ਦੀ ਲਿਖਤ ਦਬਿਸਤਾਨ ਦੇ ਅਨੁਸਾਰ ਇੱਕ ਵਾਰ ਇੱਕ ਕਾਬਲੀ ਸਿੱਖ ਭਾਈ ਕਰੋੜੀਮਲ ਜੀ ਗੁਰੂ ਜੀ ਨੂੰ ਭੇਂਟ ਕਰਨ ਲਈ ਦੋ ਸੁੰਦਰ ਘੋੜੇ ਲਿਆ ਰਿਹਾ ਸੀ, ਜਿਨ੍ਹਾਂ ਨੂੰ ਲਾਹੌਰ ਵਿਖੇ ਮੁਗਲ ਹਾਕਮ ਅਨਾਇਤ ਉੱਲਾ ਨੇ ਖੋਹ ਲਿਆ। ਜਦ ਭਾਈ ਕਰੋੜੀਮਲ ਦੇ ਨਾਲ ਆਏ ਹੋਰ ਸਿੱਖਾਂ ਨੇ ਇਹ ਗੱਲ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਲਾਹੌਰੋਂ ਘੋੜੇ ਲਿਆਉਣ ਦੀ ਜ਼ਿੰਮੇਵਾਰੀ ਭਾਈ ਬਿਧੀ ਚੰਦ ਜੀ ਨੂੰ ਸੌਂਪ ਦਿੱਤੀ।
ਭਾਈ ਬਿਧੀ ਚੰਦ ਛੀਨਾ ਜੀ ਨੇ ਇੱਕ ਵਾਰੀ ਘਾਹੀ ਦਾ ਰੂਪ ਧਾਰ ਕੇ ਤੇ ਦੂਜੀ ਵਾਰ ਨਜੂਮੀਆਂ ਬਣ ਕੇ ਦੋਵੇਂ ਘੋੜੇ ਲਾਹੌਰ ਦੇ ਕਿਲ੍ਹੇ ਵਿੱਚੋਂ ਖਿਸਕਾ ਲਿਆਂਦੇ ਤੇ ਗੁਰੂ ਜੀ ਦੇ ਸਨਮੁਖ ਪੇਸ਼ ਕਰ ਦਿੱਤੇ। ਜਿਸ ਕਿਲ੍ਹੇ ਤੋਂ ਘੋੜੇ ਲਿਆਂਦੇ ਸੀਗੇ, ਉਹ ਕਿਲ੍ਹਾ ਅੱਜ ਵੀ ਲਾਹੌਰ ਵਿਖੇ ਮੌਜੂਦ ਹੈ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੇ ਸੀਨੇ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ, ਕਦੇ ਕਮੀ ਨਾਹਾ। ਸੋ ਇਹ ਵਰ ਜਿਹੜਾ ਵਾ ਸਿਰਫ ਗੁਰੂ ਭਾਈ ਬਿਧੀ ਚੰਦ ਛੀਨਾ ਜੀ ਨੂੰ ਹੀ ਦਿੱਤਾ ਸੀ। ਇਸ ਦੇ ਨਾਲ ਦੂਸਰੇ ਸਿੱਖਾਂ ਦਾ ਕੋਈ ਵੀ ਲੈਣ ਦੇਣ ਜਿਹੜਾ ਨਹੀਂ ਹੈਗਾ। ਗੁਰੂ ਜੀ ਦੀ ਮੁਗਲ ਸੈਨਾ ਨਾਲ ਲੜੀ ਗਈ ਤੀਜੀ ਲੜਾਈ ਦਾ ਮੂਲ ਕਾਰਨ ਇਹ ਘੋੜੇ ਹੀ ਸਨ। ਜਦੋਂ ਭਾਈ ਬਿਧੀ ਚੰਦ ਛੀਨਾ ਜੀ ਗੁਰੂ ਜੀ ਦੀ ਸੇਵਾ ਵਿੱਚ ਕੀਰਤਪੁਰ ਰਹਿੰਦੇ ਸਨ, ਤਾਂ ਉੱਥੇ ਸਾਈਂ ਬੁੱਢਨ ਸ਼ਾਹ ਜੀ ਦੇ ਦਿਓ ਨਗਰ ਤੋਂ ਆਏ ਇੱਕ ਚੇਲੇ ਸੁੰਦਰ ਸ਼ਾਹ ਨਾਲ ਇਹਨਾਂ ਦਾ ਬਹੁਤ ਨਿੱਘਾ ਸੰਪਰਕ ਹੋ ਗਿਆ। ਦੋਹਾਂ ਨੇ ਇਕੱਠਿਆਂ ਹੀ ਇਸ ਸੰਸਾਰ ਨੂੰ ਤਿਆਗਣ ਦਾ ਫੈਸਲਾ ਵੀ ਕਰ ਲਿਆ। ਸੁੰਦਰ ਸ਼ਾਹ ਦੇ ਦਿਓ ਨਗਰ, ਜੋ ਕਿ ਯੂਪੀ ਵਿੱਚ ਪੈਂਦਾ ਹੈ, ਨੂੰ ਵਾਪਸ ਪਰਤ ਜਾਣ ਤੋਂ ਬਾਅਦ ਜਦੋਂ ਭਾਈ ਬਿਧੀ ਚੰਦ ਛੀਨਾ ਜੀ ਨੂੰ ਆਪਣਾ ਅੰਤਕਾਲ ਨੇੜੇ ਆਇਆ ਪ੍ਰਤੀਤ ਹੋਇਆ, ਤਾਂ ਇਹ ਤੁਰੰਤ ਗੁਰੂ ਜੀ ਤੋਂ ਆਗਿਆ ਲੈ ਕੇ ਦਿਓਨਗਰ ਚਲੇ ਗਏ। 3 ਦਿਨ ਦੋਵੇਂ ਇਕੱਠੇ ਰਹੇ।